24 ਨੂੰ ਹੋਈਆਂ ਚਾਰ ਵਿਧਾਨ ਸਭਾ ਹਲਕਿਆਂ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ aam admi party ਨੇ 4 ਵਿੱਚੋਂ 3 ਸੀਟਾਂ ਦੇ ਉੱਤੇ ਜਿੱਤ ਦਰਜ ਕਰਕੇ ਇਤਿਹਾਸ ਰਚਿਆ, ਜਿਸ ਕਾਰਨ aam admi party ਦੇ ਵਰਕਰਾਂ ਅਤੇ ਵਲੰਟੀਅਰਾਂ ਦੇ ਵੱਲੋਂ ਖੁਸ਼ੀ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ। ਇਸ ਲੜੀ ਦੇ ਤਹਿਤ ਅੱਜ ਹਲਕਾ ਫਤਿਹਗੜ੍ਹ ਸਾਹਿਬ ਵਿਖੇ ਵੀ ਖੁਸ਼ੀ ਦੇ ਵਿੱਚ ਲੱਡੂ ਵੰਡੇ ਗਏ। ਇਹ ਪ੍ਰਗਟਾਵਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਕੀਤਾ। ਉਹਨਾਂ ਕਿਹਾ ਕਿ aam admi party ਕਹਿਣੀ ਅਤੇ ਕਰਨੀ ਦੀ ਪੱਕੀ ਹੈ। ਇਸੇ ਲੜੀ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਵੱਲੋਂ ਜਨਤਾ ਦੇ ਨਾਲ ਕੀਤੇ ਵਾਅਦੇ ਇੱਕ ਇੱਕ ਕਰਕੇ ਪੂਰੇ ਕੀਤੇ ਜਾ ਰਹੇ ਨੇ। ਉਹਨਾਂ ਕੰਮਾਂ ਨੂੰ ਦੇਖਦਿਆਂ ਪੰਜਾਬ ਦੇ ਲੋਕਾਂ ਵੱਲੋਂ aam admi party ਨੂੰ ਫਤਵਾ ਦਿੱਤਾ ਗਿਆ ਹੈ।
ਅੱਜ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਦਾ ਰਿਜ਼ਲਟ ਆਇਆ, ਜਿਹਦੇ ਵਿੱਚ aam admi party ਨੂੰ ਬਹੁਤ ਵੱਡੀ ਜਿੱਤ ਮਿਲੀ ਹੈ। ਤਿੰਨ ਸੀਟਾਂ ਤੇ aam admi party ਜਿੱਤੀ ਹੈ, ਜਿਹਦੇ ਵਿੱਚ gidderbaha ਤੇ ਆਪਣਾ chabbewal ਤੇ dera baba nanak ਤੇ ਉਹ ਸੀਟਾਂ ਤੇ ਜਿੱਥੇ ਜਿੱਥੇ congress ਦੇ ਪਹਿਲਾਂ ਬਹੁਤ ਵੱਡੇ ਲੀਡਰ ਸੀ। ਸੋ ਇਹ ਜਿਹੜੇ ਰੁਝਾਨ ਹੈ, ਇਹ ਲੋਕਾਂ ਦਾ ਪਿਆਰ aam admi party ਵੱਲ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲ, ਅਰਵਿੰਦ ਕੇਜਰੀਵਾਲ ਸਾਹਿਬ ਵੱਲ, ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਲੋਕ ਉਹ ਤੋਂ ਖੁਸ਼ ਹੈ। ਔਰ ਆਉਣ ਵਾਲੇ ਜਿਹੜੇ 2-2.5 ਸਾਲ ਪਏ ਨੇ ਸਰਕਾਰ ਦੇ, ਤੁਸੀਂ ਦੇਖੋਗੇ ਕਿ ਬੜੀ ਤੇਜ਼ੀ ਨਾਲ ਡਿਵੈਲਪਮੈਂਟ ਦੇ ਕੰਮ ਹੋਣਗੇ ਔਰ ਜਿਹੜੀ ਲੋਕਾਂ ਨੇ ਚਾਅ ਨਾਲ ਵੋਟ ਪਾਈ ਹੈ, ਜੋ ਜੋ ਲੋਕਾਂ ਦੀਆਂ ਉਮੰਗਾਂ ਨੇ, ਉਹ aam admi party ਪੂਰਾ ਕਰਕੇ ਦਊਗੀ ਪੰਜਾਬ 'ਚ।